ਹੁਣ ਇਸ ਗੁਰਦੁਆਰੇ ਮੱਥਾ ਟੇਕ ਕੇ ਨਾ ਤੇ ਫਿਰ ਦੇਖਦੇ ਹਾਂ ਕਿੱਧਰ ਦੀ ਤਿਆਰੀ ਹੈ ਤੇ ਅੱਜ ਵਾਪਸੀ ਹੋ ਜਾਣਾ ਆਪਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੀਆਂ ਕੋਸ਼ਿਸ਼ ਆ ਵੀ ਵਾਪਸੀਆਂ ਹੋਣਗੀਆਂ ਬਟਾਲੇ ਸ਼ਹਿਰ ਵੱਲ ਨੂੰ। ਲੈ ਵੀ ਬੈਗ ਬੂਗ ਸਾਰੇ ਰੱਖ ਲਏ, ਟੰਗ ਲਏ ਹੁਣ, ਤੇ ਹੁਣ ਚੱਲੇ ਆ ਵਾਪਸੀ ਬਟਾਲੇ ਵੱਲ ਨੂੰ ਤੇ ਦੇਖਦੇ ਆ ਕਿਹੜੇ ਗੁਰਦੁਆਰਾ ਸਾਹਿਬ ਰਸਤੇ 'ਚ ਰੁਕਦੇ ਆ ਜਾਂ ਕਿੱਦਾਂ ਆ। ਤੇ ਮੈਂ ਰੈਡੀ ਸ਼ੈਡੀ ਹੋ ਗਿਆ, ਅੱਜ ਕੁੜਤਾ ਪਜਾਮਾ ਪਾਇਆ ਆ, ਪਰਨਾ ਇੱਕੋ ਹੀ ਲਿਆਂਦਾ ਸਗੋਂ ਯਾਦ ਭੁੱਲ ਗਿਆ, ਤੇ ਇੱਕ ਡੈਡੀ ਵਾਲਾ ਕੱਲ੍ਹ ਬੰਨਿਆ ਸੀਗਾ ਬਲੈਕ। ਤੇ ਚਲੋ ਉਸਤਾਦ ਜੀ ਆਓ ਬਾਹਰੋਂ। ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਮੇਰ ਆਗਿਆ ਬਖਸ਼ੋ।
ਹੁਣ ਚੱਲੇ ਆ ਵਾਪਸੀ। ਇੱਥੇ ਅਗਲਿਆਂ ਨੇ ਲਿਖਿਆ ਵੀ ਰੁਕਣਾ ਮਨਾ ਆ, ਅੱਗੇ ਜਾ ਕੇ ਵੇਖਦੇ ਆ।
ਆਹੋ, ਉੱਥੇ ਮੈਂ ਕੀ ਕਹਿਣ ਡਿਆ ਵੀ ਉੱਥੋਂ ਆਹ ਰਸਤਾ ਕੀ ਲਿਖਿਆ?
ਇੱਥੇ ਰੋਹ ਪੀ ਲਈਏ ਪਹਿਲੋਂ ਆਪਾਂ, ਤੇ ਸਲਾਹ ਚੇਂਜ ਹੋ ਗਈ ਆ, ਗੁਰੂ ਕੇ ਲਾਹੌਰ ਜਾਣਾ ਦਰਸ਼ਨ ਕਰਨ ਵਾਸਤੇ ਇੱਥੋਂ ਪਹਿਲਾਂ। ਹੁਣ ਆਪਾਂ ਇਹ ਨੈਣਾ ਦੇਵੀ ਵਾਲੇ ਰੋਡ ਤੇ ਆਪਾਂ ਖਲੋਤੇ ਹੋਏ ਆ। ਆਹ ਦੇਖੋ, ਮੈਂ ਕਹਿੰਦਾ ਕਿੱਦਾਂ ਠੀਕ ਹੈ ਮਾਸਟਰ ਜੀ, ਗੁਰੂ ਕੇ ਲਾਹੌਰ ਜਾਣਾ।
ਲਾਹੌਰ ਵੇਖ ਲਿਆ।
ਪਹੁੰਚ ਗਏ ਆਪਾਂ ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ।
ਮੈਂ ਮੀਨੂ ਨੂੰ ਆਖਣਾ ਸੀ ਨਾ ਗੁਰੇਲ ਦੇ ਨਾਲ ਨਾਲ ਤੁਰਨ ਹੀ ਤੁਰਿਆ ਜਾਂਦਾ, ਮੈਂ ਡੰਡਾ ਫੜ ਲਾਂ ਸਿੱਧਾ।
ਓਏ ਓਏ ਸ਼ਾਬਾਸ਼, ਹਈ ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਚਲੋ, ਇਹ ਗੁਰਦੁਆਰਾ ਪਹੁੰਚੇ ਆਪਾਂ ਸ਼ੇਰਾ ਸਾਹਿਬ, ਤੇ ਇੱਥੇ ਆਪਾਂ ਨੂੰ ਆਪਣੇ ਸਬਸਕ੍ਰਾਈਬਰ ਮਿਲ ਗਏ ਸੀਗੇ। ਉਹਨਾਂ ਦੀ ਵੀ ਛੋਟੀ ਜਿਹੀ ਗੁੜੀਆ ਸੀਗੀ, ਉਹਨਾਂ ਦੀ ਗੁੜੀਆ ਨਾਲ ਸਾਡੀ ਗੁੜੀਆ ਨਾਲ ਖੇਡਦੀ ਰਹੀ, ਕਾਫੀ ਇੰਜੋਏ ਕੀਤਾ। ਤੇ ਉੱਦਾਂ ਉਹ ਵੀ ਬਟਾਲੇ ਦੇ ਹੀ ਆ, ਦੀਦੀ ਇੱਥੇ ਵਿਆਹੇ ਨੇ ਅਨੰਦਪੁਰ ਸਾਹਿਬ। ਚਲੋ ਆਹ ਰਸਤੇ ਵਿੱਚ ਪਹਾੜੀ ਇਲਾਕਾ ਨਾ ਥੋੜ੍ਹਾ ਜਿਹਾ ਆਉਂਦਾ ਆ, ਅਨੰਦਪੁਰ ਸਾਹਿਬ ਨੂੰ ਜਾਂਦੇ ਆ ਤੇ ਇੱਥੇ ਆਉਣਾ ਵੇ ਪਕੌੜੇ ਇਹਨਾਂ ਨੂੰ ਦੇਖਦੇ ਮਿੰਟੋ ਮਿੰਟ ਹੀ ਗਈਆਂ ਹੀ ਹੈ। ਉੱਦਾਂ ਕਹਿੰਦੇ ਅਸੀਂ ਠੀਕ ਨਹੀਂ ਆ, ਚੱਕਰ ਆਉਣ ਡੇ ਆ। ਇੱਥੇ ਰਸਤੇ ਵਿੱਚ ਰੁਕੇ ਸੀਗੇ, ਇੱਥੇ ਹੁਣ ਲੱਗੇ ਆ ਜੂਸ ਪੀਣ। ਮੈਂ ਜੂਸ ਪੀ ਲਈਏ, ਗੁੜੀਆ ਤੇ ਸੌਂ ਗਈ ਆਵੇ ਆ ਚਾਦਰ ਜੀ ਨੇ ਚੁੰਨੀ ਜੀ ਤਾਣੀ ਆ। ਬੈਗ ਵੇਖੇ ਨਹੀਂ ਆ, ਵਾਪਸ ਆਉਂਦੇ ਆ ਬੈਗ ਬੜਾ ਵੇਂਦੇ ਨੇ, ਉਹ ਜੇ ਜਾਂਦੇ ਆ ਬੜੇ ਵੇਖੇ, ਵਾਪਸ ਆਉਂਦੇ ਇੱਕ ਵਾਰੀ ਨਹੀਂ ਵੇਖੇ ਵੀ। ਹੈਂ ਹਾਂ ਹਾਂ,
ਵੱਜ ਗਏ ਵਧੀਆ, ਤਜਰਬਾ ਆ ਗਿਆ। ਇੱਕ ਵਾਰ ਨਹੀਂ, ਕਈ ਕਈ ਵਾਰ ਗਿਆ।
ਇਹ ਔਰੇਂਜ ਕਰਵਾਏ ਆ ਤੇ ਇੱਕ ਮੈਂਗੋ ਕਰ ਦਿਓ, ਠੀਕ ਆ? ਮੈਂਗੋ ਕਰਨਾ ਨਾ ਜੇ ਇੱਕ ਮੈਂਗੋ।
ਤੇ ਕਰ ਦਿੰਦੇ ਵਿਆਹ ਤੇ ਭਲੇ ਸਹੀ ਦਾ ਦੇ ਦੇ।
ਹਾਂ ਹਾਂ, ਇਹ ਦਿਓ, ਇਹ ਦਿਓ, ਸਹੀ ਹੈ, ਸਹੀ ਹੈ,
ਹਰ ਗੋਲੀਆਂ ਵੀ
ਸਹੀ ਹੈ। ਉਹ ਖੱਟਾ ਨਹੀਂ ਹੈਗਾ ਹਨਾ?
ਠੀਕ ਹੈ, ਬਹੁਤ ਵਧੀਆ।
ਠੀਕ ਬਣਿਆ। ਕਿੱਦਾਂ ਬਣੀ ਗੱਲ?
ਗੱਲ ਕਾਹਦੀ ਆ, ਜਿਹੜਾ ਤੂੰ ਢੱਕਣ ਹੀ ਨਹੀਂ ਮਾਣ ਉਹਨਾਂ ਦੇ ਪੈਸੇ ਲੈ।
ਹਾਂ, ਟੇਸਟੀ ਹੈ, ਸਵਾਦ ਹੈ ਜੂਸ। ਆਪਣ ਕੋ ਵੀ ਹੈਗਾ ਜੂਸ। ਪੈਟਰੋਲ ਪੰਪ ਤੇ ਰੁਕੇ ਸੀ ਤੇ ਉੱਥੇ ਪੈਰਟ ਦੇਖਿਆ ਵਾਲਾ, ਬੋਲਦਾ ਕਿ ਨਹੀਂ ਇਹ?
ਬੋਲਦਾ ਵਿੱਚ ਵਿੱਚ, ਬਸ ਚੀਚੀ ਜੀ ਕਰਦਾ ਵਾ।
ਹਾਂ, ਨਹੀਂ ਯਾਰ, ਇਹ ਨਹੀਂ ਬੋਲਦਾ ਵੀ।
ਨਹੀਂ ਬੋਲਦਾ ਹੁਣੇ ਬੋਲਿਆ ਸੀ।
ਇਹਨੂੰ ਵੱਡੀ ਦੇ ਕੋਲ ਖੜੋ ਫੇਰ ਬੋਲੂਗਾ ਹੈ।
ਚੀਚੀ, ਵਾਲ ਵੀ ਖੜੇ ਕਰਦੇ ਨੇ।
ਆ ਵਾਲ ਖੜੇ ਜੋ ਵਾਕਿਆ ਹੀ ਇਹ ਜੱਜੀ ਵੀ ਬਣੇ ਹਾਂ ਕਿ ਨਹੀਂ?
ਚੀਚੀ।
ਅਮਰੂਦ ਲੱਗੇ ਕਰਾਉਣ, ਉਹ ਟਾਇਰ ਵੇ ਕਿੱਥੇ ਚਾੜੇ ਜਵਾਨ ਨੇ ਹੈ। ਇਹ ਕਿਹੜਾ ਏਰੀਆ ਪਾ? ਇਹ ਏਰੀਆ ਕਿਹੜਾ ਏਰੀਆ?
ਹੁਸ਼ਿਆਰਪੁਰ ਹੈ ਜੀ।
ਹੁਸ਼ਿਆਰਪੁਰ ਕੰਡਾ?
ਇਹ ਟੰਡਾ ਬਾਈਪਾਸ ਹੈ ਜੀ।
ਅੱਛਾ, ਟਾਂਡਾ ਬਾਈਪਾਸ, ਠੀਕ ਠੀਕ ਠੀਕ।
ਟੰਡਾ ਬਾਈਪਾਸ।
ਮੈਂ ਕਿਹਾ ਨਹੀਂ ਕੰਡਾ।
ਹੁਸ਼ਿਆਰਪੁਰ में ਖੜੇ ਹੋ ਜੀ।
ਹਾਂਜੀ, ਇਹਦਾ ਬੁਰਾ ਹਾਲ ਹੋਣ ਡਿਆ, ਵੋਮਟਿੰਗ ਆਉਣ ਡਈ ਇਹਨੂੰ, ਇਹ ਬੁਰਾ ਹਾਲ ਹੋ ਗਿਆ। ਇਹਨੂੰ ਅਮਰੂਦ ਖਵਾਉਣੇ। ਨਿੰਬੂ ਵੀ ਨਹੀਂ ਰੱਖਿਆ ਵੀਰ? ਨਿੰਬੂ ਵੀ ਨਹੀਂ ਰੱਖਿਆ? ਉਹ ਯਾਰ ਯਾਰ। ਹੁਣ ਚੱਲੇ ਆ ਡੈਡੀ ਜੀ ਦੇ ਦੋਸਤ ਦੇ ਘਰੇ ਤੇ ਹੁਣ ਥੋੜਾ ਫਰੂਟ ਲੈ ਰਹੇ ਆ ਇੱਥੋਂ। ਚਲੋ ਜੀ, ਅੱਧ ਭਾ ਲੈ ਲਏ ਨੇ ਅੰਗੂਰ। ਉਹ ਵੀ ਵਲੌਗ ਵੇਖਣ।
ਉਹ 2-2 3-3 ਕਿਲੋ ਦਾ ਹੁੰਦਾ ਹੁੰਦਾ ਸੀ।
ਹਾਂ, ਇਹ ਤਾਂ ਗੱਲ ਹੈਗੀ ਬਿਲਕੁਲ। ਤੇ ਹੁਣ ਕੋਈ ਨਹੀਂ, ਅੱਧ ਅੱਧ ਪਾ ਹਰ ਇੱਕ ਚੀਜ਼ ਲੈ ਜਾਣੀ ਨਾ, ਨਗ ਪੂਰੇ ਕਰਨੇ।
ਬਾਕੀ ਪੈਸੇ ਦੇ ਦੋ।
ਬਸ ਬਸ।
ਬਾਕੀ ਪੈਸੇ ਮੰਗੇ ਸੰਡਾ ਪਿਆ ਹੁਣ।
ਕੌਣ ਪਾ?
ਆਹੋ, ਮੈਂ ਕਿਹਾ ਬਾਕੀ ਪੈਸੇ ਦੇ ਦੇ।
ਡੈਡੀ ਦੇ ਦੋਸਤ ਦੇ ਘਰੇ ਆਏ ਆ ਕਿਉਂਕਿ ਡੈਡੀ ਬਾਹਰ ਇਸੇ ਦੋਸਤ ਦੇ ਨਾਲ ਹੀ ਰਹਿੰਦੇ ਰਹੇ ਨੇ, ਇਕੱਠੇ ਰਹਿੰਦੇ ਰਹੇ। ਤੇ ਗੱਡੀ ਇਹਨਾਂ ਦੇ ਇੱਧਰ ਪਲਾਟ ਚਲਾਤੀ ਹੈ। ਚਲੋ ਖੇਡੋ ਖੇਡੋ ਖੇਡੋ, ਸ਼ਾਬਾਸ਼। ਚਲੋ। ਨਹੀਂ, ਉਹ ਬੁਮਰਾ ਵਾਲਾ ਇੱਕ ਮਿੰਟ, ਉਹ ਐਕਸ਼ਨ ਮਾਰ ਦੇਣਾ। ਰੁਕ ਜਾ ਰੁਕ ਜਾ, ਵੇਖਿਓ ਮੁੰਡਾ ਲੱਗਾ ਬਾਲ ਰੁਕ ਜਾ, ਉਹਨੂੰ ਕਰਾ ਲੈਂਦੇ ਨਾ। ਰੁਕ ਜਾ ਰੁਕ ਜਾ, ਚੱਲ ਚੱਲ ਬਾਲ ਖੜਾ। ਵੇਖਿਓ ਸੇਮ ਟੂ ਸੇਮ, ਜਿਹਨੂੰ ਜਿਹਨੂੰ ਪਤਾ ਹੋਊਗਾ ਜਸਪ੍ਰੀਤ ਬੁਮਰਾ ਦਾ ਐਕਸ਼ਨ, ਉਹ ਵੇਖਿਓ। ਕਿਉਂ ਮੰਨਦੇ ਜੇ? ਹੁਣ ਮੈਂ ਇਹਦੇ ਵਿੱਚ ਬਲੌਗ ਵਿੱਚ ਕੋਸ਼ਿਸ਼ ਕਰਾਂਗੇ ਜਸਪ੍ਰੀਤ ਬੁਮਰਾ ਦਾ ਵੇਖਿਓ ਐਕਸ਼ਨ ਲਾਉਂਗਾ, ਇਹਦਾ ਵੇਖਿਓ ਸੇਮ ਟੂ ਸੇਮ ਹੋਊਗਾ। ਪਿੱਛੇ ਇੱਕ ਵਾਰੀ ਫੇਰ ਦੇਖਿਓ,
ਇੰਨੀ ਵੱਡੀ ਸ਼ਾਟ ਲੱਗੀ ਆ।
ਫੇਰ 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 ਇੱਕ ਵਾਰੀ ਹੋਰ, ਬਸ ਰਿਪੀਟ ਤੇ। ਵੈਰੀ ਗੁੱਡ। ਲੈ ਵੀ ਜਸਪ੍ਰੀਤ ਬੁਮਰਾ ਨੇ ਆਊਟ ਕਰਤਾ ਕਿ ਨਹੀਂ? ਵੇਖ ਲਾ ਹੁਣ ਆਊਟ।
ਆਊਟ ਹੋ ਗਿਆ ਯਾਰ।
ਚਾਬੀ ਦਿਓ ਗੱਡੀ ਦੀ ਹੁਣ।
ਉਹ ਵੱਡੀ ਦੀ ਤੁਰੇ ਜਾਣ ਡੇ ਤੇ ਜੁੱਤੀ ਦੇ ਅਸਲ ਚ ਨਾ ਕਾਰ ਚ ਲੱਗੇ, ਜਦੋਂ ਉਤਰਨ ਤੇ ਬਾਹਰ ਸੁੱਟਤੀ ਜੁੱਤੀ। ਕਿੱਥੇ ਸੱਪ?
ਹੋਊਗਾ ਤੇ ਨਹੀਂ।
ਉਹ ਸੱਪ ਕਿਤੇ ਮੋਰ ਵਾ, ਆ ਵੇਖਿਓ ਵੀ, ਆ ਵੇ ਮੋਰ ਕਿੱਥੇ ਆ?
ਪੈਲਾਂ ਪਾਈਆਂ। ਓਏ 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 ਓਏ, ਉਹ ਨੀਚੇ ਪੈਲਾਂ ਪਾਈਆਂ ਉਹਨੇ। ਉਹ ਟਰੀ ਲੱਗ।
ਆਹੋ ਆਹੋ, ਪੈਲਾਂ ਪਾਈਆਂ ਉਹ ਵਾਕਿਆ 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 ਇਹ ਆ ਆ ਪੈਲ ਪਾਉਣ ਡਿਆ ਮੋਰ। ਉਹ ਵੇਖੋ, ਓਏ ਓਏ ਓਏ, ਉਹ ਪੈਲ ਪਹਿਲੀ ਵਾਰੀ ਵੇਖੇ। ਉਹ ਉਹਦੇ ਖੰਭ। ਆ ਜਾ ਵੇਖਣ ਚਲੀਏ, ਆ ਜਾ ਵੇਖਣ ਚਲੀਏ, ਆ ਚਲੀਏ, ਆ ਚਲੀਏ ਦੀਦੀ, ਆ ਚਲੀਏ। ਜਾਨੇ ਵੇਖ ਕੇ ਆਉਂਦੇ ਆਪਾਂ ਪੈਲੀਆਂ ਦੇ, ਕੁਛ ਨੀ ਦਾ ਆਪਣੀ ਖੇਤੀਬਾੜੀ। ਉੱਥੇ ਮੈਨੂੰ ਲੱਗਦਾ ਖੰਭ ਲੱਥੇ ਹੋਣੇ ਉਹਦੇ। ਉਹ ਬਾਰੀ ਬੰਦ ਕਰਦੇ ਮਾੜੀ ਜਿਹੀ, ਭੱਜ ਕੇ ਜਾ। ਮੋਰ ਦੇ ਲਾਗੇ ਆ ਗਏ ਆਪਾਂ। ਉਹ ਵੇਖੋ ਮੋਰ ਨੇ ਪੈਲ ਪਾਈ ਜਿਹੜੇ ਨੇ, ਉਹ ਜੋ ਸਾਹਮਣੇ ਉਹ ਘੁੰਮਣ ਡਿਆ ਨਾ, ਉਹ ਘੁੰਮਣ ਡਿਆ, ਉਹ ਪੈਲ ਪਾਈ ਜਾਂਦੇ। ਓਏ ਹੋਰ ਡਿਆ, ਹੋਰ ਡਿਆ, ਹੋਰ ਡਿਆ, ਓਏ ਓਏ ਓਏ, ਉਹ ਭੱਜ ਗਿਆ ਯਾਰ, ਮਨ ਹੀ ਦੁਖੀ ਕਰਤਾ ਯਾਰ। ਆ ਜਾ ਆ ਜਾ ਬਾਬੂ, ਕੁਛ ਨੀ ਕਹਿੰਦੇ, ਇੱਧਰ ਆ।
ਉਹ ਚਲ ਗਿਆ ਈ ਉਹ ਤੇ ਉਹ ਜਾਂਦਾ ਈ ਉਹ। ਉਹ ਚਲ ਗਿਆ ਅਗਲਾ। ਉਹ ਵੱਡੀ ਨੂੰ ਵੇਖ ਕੇ ਚਲ ਗਿਆ ਤੇ।
ਹੈਂ?
ਉਹ ਵੱਡੀ ਨੂੰ ਵੇਖ ਕੇ ਚਲ ਗਿਆ, ਤੈਨੂੰ ਵੇਖ ਕੇ ਉਹ ਮੋਰ।
ਕਿਉਂ?
ਉਹ ਵੇ
ਕਹਿੰਦੇ ਹਾਥੀ ਆ ਗਿਆ।
ਹਾਥੀ ਆ ਗਿਆ। ਲੈ ਗਾੜੀ ਤਾਰਾਂ ਫੇਰ ਬੱਧੀਆਂ।
ਖਿਲਾਰ ਲਾ, ਖਿਲਾਰ ਲਾ। ਇਹ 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 ਇਹ।
ਲੱਗਾ ਲੱਗਾ ਈ। ਵਾਕਈ ਬਹੁਤ ਸੋਹਣਾ ਲੱਗਣ ਡਿਆ ਸੀ ਹਨਾ ਉਹ।
ਬਹੁਤ ਪਿਆਰਾ ਲੱਗਣ ਡਿਆ ਸੀ, ਡਰ ਗਿਆ ਨਾ।
ਹਾਂ,
ਖਿਲਾਰ ਲਾ।
ਪੀਕੌਕ
ਪੀਕੌਕ।
ਬਹੁਤ ਪਿਆਰਾ ਲੱਗਣ ਡਿਆ ਸੀ ਹਨਾ।
ਜਾਂ ਖਿਲਾਰ ਲਾ ਵੀ।
ਉਹ ਹੀ ਆ ਗਿਆ, ਉਹ ਚਲ ਗਿਆ ਪਰਾਂ ਨੂੰ, ਪਰਾਂ ਨੂੰ ਚਲ ਗਿਆ ਵੇਖ ਕੇ ਫੇਰ। ਜਦੋਂ ਵੱਡੀ ਵੱਲ ਨੂੰ ਵੇਂਹਦਾ ਨਾ ਤੇ ਪਰਾਂ ਨੂੰ ਚਲ ਜਾਂਦਾ ਨਾਲ ਹੀ। ਆ ਵੇ ਚਾਚੀ ਜੀ ਵੀ ਆ ਗਏ ਨੇ, ਲੈ ਆ ਬੁਮਰਾ ਵੀ ਆ ਗਏ ਨੇ। ਅੱਛਾ ਬਸ, ਉਹ ਤੁਹਾਡਾ ਸਾਥੀ ਕਿੱਥੇ ਗਿਆ ਦੂਜਾ? ਉਹ ਲੈ ਇਹ ਪਹਿਲਾਂ ਆਇਆ ਵਾ ਹੈਂ? ਆਹੋ ਇਹ ਲੱਭਦਾ ਨਹੀਂ ਆ।
ਮੈਂ ਕਹਿੰਦੇ ਨਿੱਕਾ ਜਿਹਾ ਲੱਭਦਾ ਵੀ ਨਹੀਂ ਵਿੱਚ।
ਉਹ ਕਿੱਥੇ ਚਲ ਗਈਆਂ ਈ ਓ? ਸ਼ਾਬਾਸ਼। ਉਹ ਬੰਬਈ ਤੇ ਚੱਲ ਜਾਓਗੇ, ਬੰਬਈ ਤੇ ਚੱਲ ਜਾਓ, ਜਾਓ।
ਮੈਂ ਹੁੰਦੇ 13-14 ਸਾਲ ਹੋ ਗਏ ਸ਼ਹਿਰ ਦੇ।
ਫੋਟੋ ਆਪਾਂ ਖਿੱਚ ਲਈ ਇੱਕ ਫਸਟ ਕਲਾਸ। ਇਹ ਬੜੇ ਚਿਰਾਂ ਬਾਅਦ ਇਹ ਚਾਚੀ ਜੀ ਵਲੌਗ ਵਿੱਚ ਆਏ ਹੈਂ।
ਇੱਕ ਮੇਰੀ ਤੇ ਚਾਚੀ ਆਪਣੀ ਦੀ।
ਚਲੋ ਚਲੋ ਚਲੋ, ਖਲੋ ਖਲੋ। ਉਹ ਆ ਸ਼ਾਹ ਹੀ ਨਹੀਂ ਪੇਸ਼ ਜਾਣ ਦਿੰਦਾ ਤੇ ਕਰਨਾ ਕੀ ਹੈ,
ਤੂੰ ਮੇਰੇ ਮਗਰ ਹੀ ਪਿਆ ਰਹਿੰਦਾ ਨਾ।
ਮਗਰ ਹੀ ਪਿਆਰ ਇੰਨਾ ਹੈ।
ਆਹੋ।
ਅੱਜ ਪਹਿਲੀ ਵਾਰੀ ਵਾਕਿਆ ਮੈਂ ਮੋਰ ਨੂੰ ਵੇਖਿਆ ਪੈਲਾਂ ਪਾਉਂਦਿਆਂ ਨੇ ਵੀ ਇੱਥੇ ਪੈਲ ਲਿਆ ਸੀ ਪਾਉਣ ਕੇ।
ਹੋਰ ਬਹੁਤ ਪਾਉਂਦੇ ਇੱਥੇ, ਉੱਥੇ ਕੋਠਿਆਂ ਤੇ ਪਾਈਆਂ ਹੁੰਦੀਆਂ ਚੁਬਾਰਿਆਂ ਤੇ।
ਉਹ ਜੁੱਤੀ ਲੈ ਕੇ ਜਾਈ ਜਾਂਦੇ, ਕੋਈ ਚੱਕਰ ਤਾਂ ਨਹੀਂ?
ਉਹ ਜਗ੍ਹਾ ਤੇ ਨਹੀਂ।
ਆ ਤਾਂ ਵੀ ਚੱਪਲਾਂ ਲੈ ਕੇ ਨਾ ਜਾਓ, ਗੁੱਗਾ ਪੀਰ ਦੀ ਆ ਜਗ੍ਹਾ।
ਅੱਛਾ ਅੱਛਾ ਅੱਛਾ, ਠੀਕ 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 ਠੀਕ।
ਸੇਵੀਆਂ ਚੜਦੀਆਂ ਇੱਥੇ।
ਆ ਫੇਰ ਤੇ ਬਿਲਕੁਲ ਨਾ ਨਾ ਜਾਓ ਉਧਰਲੇ ਪਾਸੇ।
ਹੂੰ ਹੂੰ ਹਾਂ, ਅਸਲ 'ਚ ਇੱਥੇ ਤਾਂ ਰੁਕੇ, ਥੱਕ ਗਏ ਯਾਰ ਡਰਾਈਵਿੰਗ ਕਰ ਕਰਕੇ, ਥੋੜੀ ਡਰਾਈਵਿੰਗ ਕੀਤੀ ਹੈ। ਹੁਣ ਚੱਲੇ ਆ ਘਰੇ, ਚਾਹ ਪਾਣੀ ਪੀ ਲਿਆ, ਵੀਡੀਓ ਬਣਾ ਲਈਆਂ, ਚੱਲੇ ਆ ਹੁਣ ਉਧਰ ਬਣਾਉਂਦੇ ਇੱਕ ਰੀਲ ਉਧਰ ਪਰਲੀ ਸਾਈਡ। ਕੁੱਤੇ ਬੜੇ ਭਜਾਏ, ਰੋੜੇ ਮਾਰ ਮਾਰ ਇੱਥੇ ਇਕੱਠੇ ਹੋਏ ਹੈਂ।
ਮੱਝਾਂ ਵੀ ਇੱਧਰ ਦੀਆਂ। ਮੈਂ ਮੱਝਾਂ ਕਿਸ ਤਰ੍ਹਾਂ ਦੀਆਂ ਇੱਧਰ ਦੀਆਂ?
ਤੇ ਕਿੱਦਾਂ ਦੀਆਂ ਹੁੰਦੀਆਂ?
ਆਹੋ, ਉਦਾਂ ਦੀਆਂ ਹੀ।
ਉਦਾਂ ਦੀਆਂ, ਹੋਰ ਤਰ੍ਹਾਂ ਦੀਆਂ, ਕਿੱਦਾਂ ਦੀਆਂ?
ਸਿੰਗ ਵੀ ਹੈ ਹੋਏ। ਲੈ।
ਅੱਛਾ ਉਹ ਸਿੰਗ, ਉਹ ਤੇ ਸਹੀ ਆ ਵੀ ਸਿੰਗ।
ਵੱਲ।
ਚਾਚਾ ਜੀ ਹੁਣਾਂ ਦੇ ਨਾਲ ਗੁਲਾਬ ਕਿੰਨਾ ਭਰਿਆ ਪਿਆ ਵੇਖੋ ਫੁੱਲਾਂ ਦੇ ਨਾਲ ਨਾ, ਗੁਲਾਬ ਦਾ ਬੂਟਾ ਆਹ ਵੇਖ, ਮੈਂ ਕਿਹਾ ਕਿੰਨਾ ਭਰਿਆ ਈ। ਹਾਂ,
ਆਪਣੇ ਬਹੁਤ ਲੱਗੇ।
ਜਿੰਨਾ 10 ਦਿਨ ਨਹਾਤਾ ਨਾ ਹੋਵੇ ਉਹਨਾਂ ਨੂੰ ਖੁਸ਼ਬੂ ਕਾਹਦੀ ਆਉਣੀ?
ਮੈਂ ਕਹਿਣਗੇ।
ਆਂਦੀ ਆਂਦੀ ਖੁਸ਼ਬੂ ਬੜੀ ਸੋਹਣੀ। ਮੈਂ ਕਿਹਾ ਜਿੰਨਾ 10 ਦਿਨ ਨਹਾਤਾ ਨਾ ਹੋਵੇ ਉਹਨਾਂ ਨੂੰ ਖੁਸ਼ਬੂ ਕਾਹਦੀ ਆਉਣੀ?
ਸਹੀ ਗੱਲ, ਪੱਕੀ ਗੱਲ।
ਪੱਕੀ ਗੱਲ ਆ ਨਾ? ਹੋਰ ਕੀ ਆ, ਹੋਰ ਕੀ ਆ।
ਸਰੋਂ ਦੇ ਤੇਲ ਦਾ ਰੰਗ ਗੋਰਾ।
ਆਹੋ। ਚਾਚਾ ਜੀ ਹੁਣੀ ਦੱਸਣ ਡੇ ਵੀ ਆਹ ਜਿਹੜਾ ਬੋਹੜ ਹੈ ਨਾ, ਇਹ 100 ਸਾਲ ਤੋਂ ਉੱਪਰ ਆ, ਇਹਨੂੰ ਟਾਈਮ ਹੋ ਗਿਆ, ਕਾਫੀ ਪੁਰਾਣਾ ਆ। ਕਦੇ ਕਹਿੰਦੇ ਬਹੁਤ ਟਾਈਮਾਂ ਦੀਆਂ ਗੱਲਾਂ ਆ, ਬਹੁਤ ਪੁਰਾਣੇ ਆ ਜਿਹੜੇ। ਤੇ ਇੱਥੇ ਇੱਕ ਤਾਂ ਫੋਟੋ ਕਲਿੱਕ ਕਰਦੇ ਆ, ਬਹੁਤ ਵਧੀਆ ਲੱਗ ਰਿਹਾ ਇਹ ਬੋਹੜ, ਕਿਉਂਕਿ ਪੁਰਾਣਾ ਵੇਖੋ, ਵੱਡਾ ਹੀ ਬਹੁਤ ਆ ਤੇ ਛਾਂਗਿਆ ਬੜੀ ਵਾਰੀ ਕਹਿੰਦੇ। ਆ ਜਾਓ ਆ ਜਾਓ ਆ ਜਾਓ ਆ ਜਾਓ। ਮੰਮੀ ਦਾ ਆਉਣ ਡਿਆ ਫੋਨ।
ਫੋਨ ਆ ਗਿਆ ਮੰਨਦਾ।
ਸ਼ਾਬਾਸ਼, ਤੁਹਾਡੀਆਂ ਨੀ ਰੀਲਾਂ ਚੱਜ ਦੀਆਂ ਬਣਨੀਆਂ ਕੋਈ ਵੀ। ਉਹ ਪਰਾਂ ਨੂੰ ਜਾਈਂ, ਟਿੰਕੂ ਭਾਵੇਂ ਲੱਭਣਾ ਈ। ਸਟਾਰਟ।
ਮੰਮੀ ਕਹਿੰਦੇ ਵੱਡੀ ਦੀਦੀ ਦੀ ਫੋਟੋ ਨਾ ਇੱਥੇ ਖਿਲਾਰ ਕੇ ਲਿਆ। ਮੈਂ ਬੋਰਡ ਤੇ ਫੇਰ ਸੋਹਣਾ ਲੱਗਣਾ ਵਾ ਤੇ। ਚਲੋ ਹੈਂ
ਲਿਆ। ਮੈਂ ਏਦਾਂ ਲੱਗਣਾ ਮੱਝ ਬੰਨੀ ਉਹਦੇ ਨਾਲ ਲੰਮਕਾ।
ਮਾੜੀ
ਆ ਵੇਲਾ, ਕਹਿੰਦਾ ਐਂ ਲੱਗਣਾ ਇਹਨੇ ਮੱਝ ਬੰਨੀ ਦਰਖਤ ਨਾਲ।
ਇਹਦੇ ਨਾਲ ਲੰਮਕਾ।
ਨਹੀਂ, ਉਹ ਤਾਂ ਹੱਥ ਇਹਦੇ ਪੈਰ ਫੜ ਗਿਆ ਉੱਥੇ ਤੋਂ।
ਆ ਸਾਰੇ ਜਣੇ ਸੁਣ ਲਓ, ਇਹ ਮੇਰੀ ਬਹੁਤ ਸੀਪ ਲਾਉਂਦੇ ਜੇ, ਹਰ ਵਾਰੀ ਲਾਉਂਦੇ ਜੇ ਤੇ ਇਹਨਾਂ ਬਹੁਤ ਜ਼ਿਆਦਾ ਕਰਦੇ ਜੇ ਕੰਮ ਮੇਰਾ ਖਰਾਬ ਹਰ ਵਾਰੀ।
ਹਾਂ ਕਿੱਥੇ ਆ? ਓਏ ਮੋਰ, ਓਏ ਓਏ ਓਏ,
ਆਹੋ, ਪਰ ਇਹ ਆ ਵੀ ਉਹ ਪਹਿਲਾਂ ਨਹੀਂ ਨਾ ਪਾਉਣ ਡਿਆ।
ਪਹਿਲਾਂ ਕਿੱਥੋਂ ਪਾਵੇਂ ਵੀ ਤੇਰੇ ਵੱਲ ਦੇ ਵੇਖਣ ਡਿਆ ਉਹ।
ਤੂੰ ਨੱਚ ਨਾਲ ਨਾਲ ਫਿਰ ਵੇਖੀ ਨੱਚਦਾ।
ਕੀ ਆ ਆਂਦੀ ਤੂੰ ਨਾਲ ਨੱਚ ਵੇਖੀ ਪੈਲਾਂ ਪਾਉਂਦਾ। ਉਧਰ ਨਾ ਜਾ ਪਈ, ਮੋੜ ਲਿਆ ਇਹਨੂੰ ਹੁਣ। ਆ ਜਾ ਆ ਜਾ। ਓਦਾਂ ਇਹ ਆ ਵੀ ਤੂੰ ਜਾਣ ਨੂੰ ਦਿਲ ਨਹੀਂ ਕਰਦਾ, ਬੜਾ ਵਧੀਆ ਲੱਗਣ ਡਿਆ ਹਨਾ। ਹਨਾ ਕਿੱਥੇ ਆ? ਆ ਇਹ ਲੈ, ਹੁਣ ਤੇ ਬਹੁਤ ਨੇੜੇ ਹੀ ਇਹਦੇ।
ਡਰਦਾ ਬੜਾ ਮੋਰ ਹਨਾ।
ਡਰਦਾ ਆ ਲੈ। ਰੀਲਾਂ ਬਣਾ ਲਈਆਂ ਨੇ ਦੋ ਚਾਰ, ਮੈਂ ਤੇ ਇੱਕ ਹੀ ਬਣਾਈ, ਸੰਦੀਪ ਨੇ ਇੱਕ ਰੀਲ ਬਣਾਈ ਤੇ ਵੱਡੀ ਦੀ ਨੇ ਬਣਾਈਆਂ ਪੰਜ ਸੱਤ। ਹਾਂ
ਮੈਂ ਜੇ ਕਿ ਮੈਂ ਦੋ ਝੂਟੇ ਲੈਣੇ ਆ, ਫਿਰ ਮੈਂ ਜਾਣਾ।
ਤੂੰ ਰੋਂਦੀ ਰਹਿੰਦੀ, ਲੈ ਵੀ ਰੋਂਦੀ ਰਹਿੰਦੀ ਹੈ। ਹੈਂ ਤੂੰ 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 ਝੂਠਾਂ ਤੋਂ ਰੋਈ ਜਾ ਤੇ ਤੇਰੀ ਮੰਮੀ ਰੀਲਾਂ ਤੋਂ ਰੋਂਦੀ ਰਹਿੰਦੀ
ਮੇਰੀ ਮੰਮੀ ਦਾ ਤਾਂ ਕੰਮ ਹੀ
ਹੈ। ਚੱਲ ਓਏ ਓਏ ਚ ਨਾ ਵਾਜੇ ਲੈ ਨਾ। ਹੁਣ ਚੱਲੇ ਆਪਾਂ ਵਾਪਸੀ। ਆ ਕੀ ਹੋ ਗਿਆ ਡੈਡੀ?
ਸਿਆਪਾ ਹੋ ਗਿਆ ਕਿ ਹਾਂ, ਕਦੀ ਪਾਣੀ ਤੇ ਕਦੀ ਧਾਣੀ।
ਇਹ ਨਹੀਂ ਉਹਦੇ ਚ ਹੀ
ਡੈਡੀ ਬੋਤਲ ਪਾਣੀ ਵਾਲੀ ਖੋਲਣ ਦੇ, ਉਹ ਚੱਲ ਪੈਂਟ ਦੇ ਉੱਤੇ ਸਾਰਾ ਪਾਣੀ
ਰੁਕ ਜਾ ਗੋ, ਆ ਵੇਖੋ।
ਥੋੜਾ ਹੀ ਪਾਇਓ,
ਹੁਣ ਪਾ ਦੇ
ਹੁਣ ਇਹਦੇ ਨਾਲ ਦੂਜੀ ਭੈਣਾ।
ਪਾਣਾ
ਹਿਸਾਬ ਨਾਲ ਹੀ ਪਾਇਓ।
ਬਸ ਹਿਸਾਬ ਨਾਲ ਪਾਈ ਜਰਾ ਮਿਣ ਕੇ।
ਆਹ ਲੈ ਲਓ ਢੱਕਣ ਆਪਣੀ ਬੋਤਲ ਦਾ।
ਆਹ ਨਾਲ ਢੱਕਣ ਹੁਣ ਇਹ ਚ ਪਾਓ, ਇਹ ਚ ਪਾਓ ਮੈਂ ਤਾਂ ਹੁਣ
ਹਾਂ, ਚੁੱਪ ਕਰ ਜਾ, ਮੈਨੂੰ ਬਹੁਤ ਗੁੱਸਾ ਆਈ।
ਲੈ ਚੱਲ ਗਏ। ਉਹ ਚੁੰਨੀਆਂ ਸਾਹਮਣੇ ਲੱਗੀਆਂ, ਹੁਣ ਆਪਾਂ ਗੁਰਦੁਆਰਾ ਪਹੁੰਚ ਗਏ ਪੁੱਲ ਪੁਖਤਾ ਸਾਹਿਬ ਦੇ। ਇੱਥੋਂ ਮੰਮੀ ਹੁਣੀ ਚੁੰਨੀਆਂ ਲੈ ਲੈਣਗੇ ਇੱਕ ਇੱਕ। ਆਹੋ ਆਈਆਂ ਪਸੰਦ ਕਿ ਨਹੀਂ? ਹੈਂ
ਆ ਦੋਵੇਂ ਲਾ ਦੇ।
ਕਿਹੜੀਆਂ? ਆਈ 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 ਮੰਮੀ, ਆਈ ਇੰਨਾ ਚਾਹ ਆਹ ਵੀ ਕਿੰਨੀਆਂ ਨਹੀਂ, ਆਹ ਨਹੀਂ, ਆਹ ਕਿੰਨੀਆਂ ਲੱਗੀਆਂ ਆਹ। ਲੈ ਵੀ ਆਪਣੇ ਸ਼ਹਿਰ ਬਟਾਲੇ ਆ ਗਏ ਆ, ਮਹਾਰਾਜ ਦੀ ਕਿਰਪਾ ਹੋਈ ਸਹੀ ਸਲਾਮਤ। ਚਲੋ ਹੱਸਦੇ ਖੇਡਦੇ ਗਏ ਤੇ ਹੱਸਦੇ ਖੇਡਦੇ ਆ ਗਏ ਆ। ਤੇ ਹੁਣ ਲੱਗੇ ਆ ਰੋਟੀ ਖਾਣ, ਕਿਉਂਕਿ ਲੇਟ ਹੋ ਗਏ ਕਾਫੀ ਜ਼ਿਆਦਾ ਆਪਾਂ ਨਾ। ਮੈਂ ਚਲੋ ਹੁਣ ਇੱਥੋਂ ਢਾਬੇ ਤੋਂ ਕਿਤੇ ਬਾਹਰ ਰੋਟੀ ਖਾ ਲੈਂਦੇ ਹਾਂ। ਮੋਸਟਲੀ ਵਾ ਹੋਈ ਗੁਰਦਾਸਪੁਰ ਰੋਡ ਤੇ ਆਪਾਂ ਆਏ ਆ ਢਾਬੇ ਤੇ ਨਾਲ ਦੀਦੀ ਇੱਧਰ ਵੀ ਇਹ ਪਹਿਲੀ ਵਾਰੀ ਆਏ ਆ, ਉੱਦਾਂ ਪਹਿਲਾਂ ਬਾਹਰੋਂ ਦੂਜੀ ਸਾਈਡ ਤੋਂ ਉੱਧਰੋਂ ਖਾਂਦੇ ਰਹੇ ਆ, ਕਾਦੀਆਂ ਚੁੱਗੀ ਵਾਲੀ ਸਾਈਡ ਤੋਂ।
ਤੇ ਹਾਥੀ ਦੇ ਘਰੀ ਮਾਰਦੀ। ਮੈਸੇਜ ਪਾਈ ਜਾਂਦੇ ਆ, ਡਿਲੀਟ ਕਰੀ ਜਾਂਦੇ, ਮੈਸੇਜ ਪਾਈ ਜਾਂਦੇ, ਡਿਲੀਟ ਕਰ
ਤੇ ਹੁਣ ਇੱਧਰ ਬੈਠੇ
ਗਲਤੀ ਨਾਲ ਪੈ ਗਿਆ।
ਇੱਥੇ ਹੁਣ ਮਨਿੰਦਰ ਭਾਜੀ ਹੁਣ ਨੂੰ ਮਿਸ ਕਰਨੇ, ਨਹੀਂ ਤੇ ਮਨਿੰਦਰ ਭਾਜੀ ਹੁਣ ਪਤਾ ਕਿੱਥੇ ਬੈਠਣਾ, ਇੱਥੇ ਬੈਠਣਾ ਸੀਗਾ। ਤੇ ਹੁਣ ਉਹਨਾਂ ਨੂੰ ਮਿਸ ਕਰਨੇ, ਕੀ ਕਰਨਾ
ਕਰਵਾਉਣ ਵਾਲੀਆਂ ਗੱਲਾਂ ਕਰਦਾ।
ਹੈਂ?
ਹੁਣ ਆਖਿਆ ਨਹੀਂ ਤੈਨੂੰ ਪਕੜ ਕੇ ਚੁੱਪ ਕਰੋ।
ਚੁੱਪ ਕਰ।
ਰੋਂਦਾ ਵੀ ਆਪ ਹੀ ਹੈ ਗੱਲਾਂ ਕਰ।
ਉਹ ਨਹੀਂ, ਮੈਂ ਤੇ ਰੋਣ ਵਾਲੀ ਗੱਲ ਹੀ ਨਹੀਂ ਕੀਤੀ, ਮੈਂ ਵੈਸੇ ਗੱਲ ਕੀਤੀ ਵੀ ਇੱਥੇ ਉਹਦੀ ਜਗ੍ਹਾ ਸੀ ਬਸ, ਠੀਕ ਹੈ।
ਤੂੰ ਖਾਣਾ?
ਆ ਥੋੜਾ ਪਾ ਦੇ, ਪਾ ਦੇ, ਕੋਈ ਗੱਲ ਨਹੀਂ ਹੋਣਾ, ਇਹਨੇ ਥੋੜੀ ਮੂਲੀ ਖਾਣੀ, ਮੂਲੀ ਤੇ ਮੈਂ ਖਾਣੀ ਹੈ।
ਲੂਣ ਪਾ ਲਓ ਨਾਲੇ।
ਉਹਨੇ ਆਇਆ ਨਿੰਬੂ ਪਾਤਾ, ਨਿੰਬੂ।
ਉਦੋਂ ਨਾ ਕਿਲੋ ਨੇ ਟਮਾਟਰਾਂ ਤੇ ਜ਼ੋਰ ਚਾੜਿਆ, ਇਹਨੇ ਚਾੜਿਆ ਉਹਦਾ ਮੂਲੀਆਂ ਦੇ, ਤੇ ਅਸੀਂ ਖੀਰਿਆਂ ਦੇ ਚਾੜੇ, ਸਾਰੇ ਖੰਘਣ ਲੱਗ ਪਏ।
ਵੈਰੀ ਗੁੱਡ।
ਟਮਾਟਰ ਦੇ ਦੋ ਮੈਨੂੰ।
ਇਹਨੇ ਪੰਜਾਬੀਆਂ ਦੇ ਜ਼ੋਰ ਚਾੜਿਆ।
ਲਓ ਖੀਰਾ ਦਿਖਾ,
ਟਮਾਟਰ ਲੈਣਾ। ਮੈਨੂੰ ਤੇ ਯਾਰ ਖੀਰਾ।
ਟਮਾਟਰ, ਖੀਰਾ ਨਾ।
ਲੂਣ ਨਹੀਂ ਪਾਇਆ ਉੱਤੇ?
ਲੂਣ, ਉਹ ਲੂਣ ਦੇ ਪਾਇਆ ਨਹੀਂ ਸੱਚ, ਲੂਣ ਪਾਓ ਯਾਰ। ਉਹ ਲੈ ਆਓ ਕਦਮ।
ਤੂੰ ਟਮਾਟਰਾਂ ਕੱਲਿਆਂ ਤੇ ਪਾਈ।
ਲੈ ਵੀ ਰੋਟੀ ਖਾ ਲਈ ਆਪਾਂ ਹੁਣ, ਤੇ ਸ਼ਾਹ ਹੋਣੀ ਨੇ ਵੀ ਖਾ ਲਈ ਰੋਟੀ। ਲੈ ਵੀ ਘਰੇ ਪਹੁੰਚ ਗਏ ਆਪਾਂ ਹੁਣ। ਬੈਗ ਬੂਗ ਖੋਲਣ ਦੇ ਆ, ਰਸੀਆਂ ਰਸੀਆਂ ਖੋਲ ਲਈਆਂ ਨੇ ਤੇ ਡੈਡੀ ਨੇ ਡੇ ਨੇ ਲਾਉਣ ਬੈਗ, ਨਾਲ ਵੱਡੀ ਹੈਲਪ ਕਰਾ ਰਹੀ ਆ। ਆ ਗਾ। ਚਲੋ ਜੀ, ਆਹ ਵੀ ਫੜ ਦੋ ਗਲੀਚਾ ਵੀ।
ਆ ਵੀ ਖੜੀ ਸੀ।
ਸੁੱਟ ਦੋ ਇੱਥੇ ਭਾਵੇਂ ਹੁਣ ਇਹਨੂੰ। ਇੱਕ ਹੁਣ ਭੁੰਜੇ ਨਾ ਸੁੱਤੇ ਸੱਚ। ਚਲ
ਹੁਣ ਕੀ ਵਿੱਚ ਕਿਸੇ
ਆਹ ਫੜੋ, ਆਹ ਬੋਤਲ ਬਾਹਰ ਸੁੱਟੋ ਇੱਧਰ।
ਯਾਰ
ਆਹ ਬੜਾ ਇਹਨਾਂ ਕੰਮ ਖਰਾਬ ਕਰਦੇ ਆ ਮਕਸੂਏ। ਡਿੱਗੀ ਚ ਕੀ, ਡਿੱਗੀ ਚ ਬਥੇਰਾ ਮਾਲ ਹੀ ਓਏ। ਇਹ ਚਲੋ ਮੈਂ ਰੱਖੂੰਗਾ ਯਾਰ। ਆਹ ਲਈ ਜਾਓ ਗਾਂਹ ਹੁਣ।
ਬਾਹਰ ਅਸਲ ਸੁਨਾਰੇ ਤੇ ਪਾਦਾ ਸੇ ਕਮੇ ਤੋਂ ਪਰ।
ਡੈਡੀ ਕਰ ਰਹੇ ਨੇ ਪਾਠ। ਮੰਮੀ ਸਾਡੀ ਜਿਹੜਾ ਕੰਮ ਹੁੰਦਾ ਆਪਣੀ ਡਿਊਟੀ ਭੁਗਤਾਉਣ ਦੇ ਦਵਾਈਆਂ ਦੀ। ਬਹੁਤ ਦਵਾਈਆਂ ਮੰਮੀ ਧਿਆਨ ਰੱਖਦੀ ਹੈ।